ਪੰਜਾਬ ਪੁਲਿਸ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰਦੀ ਹੈ, ਕਿਸ ਤਰ੍ਹਾਂ ਲੋਕਾਂ ਦੇ ਕੰਮ ਕਰਦੀ ਹੈ, ਕਿਸ ਤਰ੍ਹਾਂ ਉਹਨਾਂ ਦੀ ਚਿੰਤਾ ਕਰਦੀ ਹੈ, ਭਾਵੇਂ ਸਰਕਾਰ ਕੋਈ ਵੀ ਹੋਵੇ, ਪਰ ਚਾਹੇ ਡੀਜੀਪੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਜਾਣ ਕਿ ਪੰਜਾਬ ਦੀ ਜਨਤਾ ਦੀ ਸੁਰੱਖਿਆ ਦੇ ਲਈ ਪੁਲਿਸ ਵਚਨਬੱਧ ਹੈ, ਪਰੰਤੂ ਉਹ ਗੱਲ ਉੱਥੇ ਢੁਕਦੀ ਹੈ ਜੇ ਕੋਈ ਚੰਗਾ ਪੁਲਿਸ ਅਧਿਕਾਰੀ ਹੁੰਦਾ ਹੈ, ਉਹ ਲੋਕਾਂ ਦੀ ਚਿੰਤਾ ਕਰਦਾ ਹੈ। ਤਾਂ ਹਰ ਤਰ੍ਹਾਂ ਦੇ ਲੋਕ ਹਰ ਵਿਭਾਗ ਦੇ ਵਿੱਚ ਹੁੰਦੇ ਨੇ, ਪਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਥਾਣਾ ਸਦਰ ਦੇ ਵਿੱਚ ਐਸਐਚਓ ਵਰੁਣ ਕੁਮਾਰ ਯਾਦਵ ਜੀ ਨੇ ਤੇ ਆਹ ਜਿਹੜੀ ਤੁਹਾਨੂੰ ਰਿਕਾਰਡਿੰਗ ਦਿਖਾ ਰਿਹਾ ਮੈਂ, ਉਹਦੇ ਵਿੱਚ ਇੱਕ ਝਗੜੇ ਨੂੰ ਲੈ ਕੇ ਉਹਨਾਂ ਨੇ ਜੋ ਯਾਨੀ ਕਿ ਕਾਰਵਾਈ ਕਰਨ ਦਾ ਠਾਣਿਆ ਜਾਂ ਕੁਝ ਵੀ ਹੋਇਆ, ਤਾਂ ਇਹ ਗੱਲਾਂ ਹੀ ਸਾਬਤ ਕਰਦੀਆਂ ਵੀ ਅਧਿਕਾਰੀ ਕਿਸ ਤਰ੍ਹਾਂ ਦਾ ਹੈ ਤੇ ਉਹ ਲੋਕਾਂ ਦੇ ਲਈ ਚਿੰਤਿਤ ਹੈ ਜਾਂ ਨਹੀਂ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਵੀ ਕਿਸ ਤਰ੍ਹਾਂ ਦੀ ਲੜਾਈ ਝਗੜਾ ਸੀ ਤੇ ਉਹ ਉਹਨਾਂ ਵੱਲੋਂ ਜਾਂ ਵਰੁਣ ਯਾਦਵ ਜੀ ਵੱਲੋਂ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਸਤੰਬਰ 2025 ਨੂੰ ਦੀ ਰਾਤ ਨੂੰ ਥਾਣਾ ਸਦਰ ਮੁਕਤਸਰ ਦੇ ਏਰੀਆ ਵਿੱਚ ਪੈਂਦੇ ਪਿੰਡ ਚੱਕਬੀੜ ਸਰਕਾਰ ਵਿੱਚ ਇੱਕ ਘਰ ਵਿੱਚ ਵੜ ਕੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦੋ ਬੰਦਿਆਂ ਦੀ, ਹਰਜਿੰਦਰ ਸਿੰਘ, ਉਹਦੇ ਛੋਟੇ ਭਰਾ ਹਰਜਿੰਦਰ ਸਿੰਘ ਅਤੇ ਉਹਦੀ ਮਾਤਾ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਤੇ ਅੱਜ ਹਰਜਿੰਦਰ ਸਿੰਘ ਦਾ ਬਿਆਨ ਲਿਖ ਕੇ ਪਰਚਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ।